ਦੋਸਤੋ, ਅੱਜ ਜਿਸ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਉਣੀ ਹੈ, ਉਹ ਨੇ ਸਾਡੇ ਮਜ਼ਦੂਰ ਆਗੂ, ਮਜ਼ਦੂਰਾਂ ਦੇ ਮਸੀਹਾ ਕਹਿ ਸਕਦੇ ਹੋ ਤੁਸੀਂ। ਖਾਸ ਤੌਰ ਤੇ ਪੰਜਾਬ 'ਚ ਜਿਨ੍ਹਾਂ ਇਹਨਾਂ ਦੀ ਜਥੇਬੰਦੀ ਨੇ ਅੱਜ ਕੱਲ੍ਹ ਕਾਰਜ ਵਿੱਢਿਆ ਹੋਇਆ ਹੈ, ਇੰਨਾ ਮੈਨੂੰ ਨਹੀਂ ਲੱਗਦਾ ਕਿਸੇ ਹੋਰ ਜਥੇਬੰਦੀ ਨੇ ਕਾਰਜ ਕੀਤਾ ਹੈ। ZPSC ਦੀਆਂ ਬਹੁਤ ਸਾਰੀਆਂ ਪ੍ਰਾਪਤੀਆਂ ਬਹੁਤ ਸਾਰੇ ਮਜ਼ਦੂਰ ਭਰਾ ਜਾਣਦੇ ਹੈ। ਅੱਡ ਅੱਡ ਮਜ਼ਦੂਰ ਮੰਗਾਂ ਮਸਲਿਆਂ ਦੇ ਉੱਤੇ ਲੜਦੇ ਰਹੇ ਹੈ, ਪਰ ਜਿਹੜਾ ਮੇਨ ਕਾਰਜ ਇਹਨਾਂ ਨੇ ਕੱਢਿਆ ਕਿ ਮਜ਼ਦੂਰਾਂ ਦੇ ਹਿੱਸੇ ਦੀ ਜਿਹੜੀ ਪੰਚਾਇਤੀ ਜ਼ਮੀਨ ਹੈ, ਉਸ ਨੂੰ ਲੈ ਕੇ ਲਗਾਤਾਰ ਲੜਾਈ ਜਿਹੜੀ ਲੜਦੇ ਹੈ। ਤੇ ਅੱਜ ਸਾਡੇ ਨਾਲ ZPSC ਦੇ ਜਿਹੜੇ ਸੂਬਾ ਪ੍ਰਧਾਨ ਨੇ, ਸੂਬਾ ਆਗੂ ਨੇ, ਉਹ ਸਾਡੇ ਨਾਲ ਮੌਜੂਦ ਨੇ। ਮੁਕੇਸ਼ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਸਤਪਾਲ ਜੀ।
ਅੱਛਾ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਅੱਜ ਬਾਬਾ ਸਾਹਿਬ ਅੰਬੇਡਕਰ ਹੋਰਾਂ ਦਾ ਜਨਮ ਦਿਨ।
ਬਿਲਕੁਲ, ਇਹ ਤਾਂ ਸਾਰੇ ਸਮਾਜ ਦੇ ਲਈ, ਇਹ ਭਾਰਤੀ ਲੋਕਾਂ ਲਈ ਇਹ ਖੁਸ਼ੀ ਦੀ ਗੱਲ ਹੀ ਆ।
ਬਿਲਕੁਲ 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 ਜੀ। ਤੇ ਇਸ ਨੂੰ ਬਾਬਾ ਸਾਹਿਬ ਅੰਬੇਡਕਰ ਦੇ ਜਿਹੜੇ ਜਨਮ ਦਿਨ ਨੂੰ ਸਮਾਨਤਾ ਦਿਹਾੜੇ ਦੇ ਰੂਪ 'ਚ ਵੀ ਮਨਾਇਆ ਜਾਂਦਾ ਹੈ। ਸਵਾਲ ਤੁਹਾਨੂੰ ਪਹਿਲਾਂ ਇਹੀ ਹੈ ਕਿ ਅੱਜ ਦੇ ਦੌਰ 'ਚ ਪੰਜਾਬ 'ਚ ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ ਕੀ ਮਜ਼ਦੂਰਾਂ ਲਈ ਸਮਾਨਤਾ ਨਾਂ ਦਾ ਸ਼ਬਦ ਐਗਜ਼ਿਸਟ ਕਰਦਾ ਹੈ ਜਾਂ ਸਮਾਨ ਹੈਗੇ ਆ ਮਜ਼ਦੂਰ ਥੋੜਾ ਬਹੁਤਾ ਕਿਤੇ?
ਦੇਖੋ, ਇਹ ਤਾਂ ਮਤਲਬ ਤੁਸੀਂ ਸਮਾਜ ਦੇ ਕਿਸੇ ਵੀ ਹਿੱਸੇ 'ਚ ਚਲੇ ਜਾਓ ਤਾਂ ਉਹ ਫਰਕ ਆ ਜਿਹੜਾ ਤੁਹਾਨੂੰ ਬਿਲਕੁਲ ਨੰਗੀ ਅੱਖ ਦੇ ਨਾਲ ਸਾਫ਼ ਨਜ਼ਰ ਆਊਗਾ।
ਹੂੰ
ਜੋ ਮਤਲਬ ਉਸ ਸਮੇਂ ਬਾਬਾ ਸਾਹਿਬ ਅੰਬੇਦਕਰ ਨੇ ਇੱਕ ਸੁਪਨਾ ਲਿਆ ਇਸ ਜਾਤ ਪਾਤ ਨੂੰ ਖਤਮ ਕਰਨ ਦੇ ਲਈ, ਉਹਨਾਂ ਨੇ ਆਪਦੀ ਸਾਰੀ ਜ਼ਿੰਦਗੀ ਆ ਜਿਹੜੇ ਉਹ ਵੱਖਰੇ ਵੱਖਰੇ ਤਜਰਬੇ ਕੀਤੇ, ਸਾਰੀ ਜ਼ਿੰਦਗੀ ਇਸ ਲੇਖੇ ਲਾਈ, ਆਪਦਾ ਪਰਿਵਾਰ, ਆਪਦਾ ਸਾਰਾ ਕੁਝ ਵਾਰ ਕੇ ਮਤਲਬ ਇਸ ਪਾਸੇ ਇਸ caste ਦੇ ਕੁਐਸਚਨ ਨੂੰ ਸੈਂਟਰ ਪੁਆਇੰਟ ਤੇ ਲਿਆ ਕੇ ਖੜਾ ਕੀਤਾ।
ਹੂੰ ਜੀ।
ਪਰ ਅੱਜ ਵੀ ਉਹ ਨਾ ਬਰਾਬਰੀ, ਉਹ ਜਾਤ ਪਾਤ ਦਾ ਭੇਦਭਾਵ ਉਹ ਹਰ ਥਾਂ ਤੇ ਮਿਲ ਜੂ। ਔਰ ਇਹਦੇ ਲਈ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਇਹ ਭਾਵੇਂ ਸੰਘਰਸ਼ਾਂ ਦੇ ਵਿੱਚ ਹੋਵੇ, ਉੱਥੇ ਸਰਕਾਰ ਦੇ ਗੱਲਬਾਤ ਦੇ ਨਜ਼ਰੀਏ ਦੀ ਗੱਲ ਹੋਵੇ, ਭਾਵੇਂ ਪਿੰਡਾਂ ਦੀ ਬਣਤਰ ਦਾ ਮਾਮਲਾ ਹੋਵੇ, ਮਤਲਬ ਹਰ ਚੀਜ਼ ਦੇ ਵਿੱਚੋਂ ਤੁਹਾਨੂੰ ਇਹ ਚੀਜ਼ ਆ ਜਿਹੜੀ ਉਹ ਸਪਸ਼ਟ ਰੂਪ 'ਚ ਨਜ਼ਰ ਆ ਜੂ।
ਹੂੰ
ਮਤਲਬ ਇੱਕ ਪਿੰਡਾਂ ਦੇ ਵਿੱਚ ਆਮ ਹੀ ਆ, ਜੇ ਕਿਸੇ ਨੂੰ ਮਜ਼ਦੂਰ ਦੀ ਲੋੜ ਹੋਵੇ ਤਾਂ ਉਹ ਦਲਿਤਾਂ ਦਾ ਵਿਹੜਾ ਜਿਹੜਾ ਕਿਹਾ ਜਾਂਦਾ, ਜਿੱਥੇ Sc ਭਾਈਚਾਰੇ ਦੀ ਆਬਾਦੀ ਰਹਿੰਦੀ ਆ, ਤਾਂ ਅਗਲਾ ਕਹਿੰਦਾ ਜੀ ਉੱਥੋਂ ਵਿਹੜੇ ਦੇ ਵਿੱਚੋਂ ਜਾ ਕੇ ਲਿਆਓ।
ਹੂੰ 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 ਹੂੰ
ਤਾਂ ਇਸ ਕਰਕੇ ਇਹ ਫਰਕ ਆ ਜਿਹੜਾ ਉਹ ਤਾਂ ਹਰ ਥਾਂ ਦੇ ਉੱਤੇ ਜਿਹੜਾ ਉਹ ਨਜ਼ਰ ਆਉਂਦਾ।
ਅੱਛਾ ਮੁਕੇਸ਼ ਜੀ, ਮੁੱਦੇ ਤਾਂ ਦਲਿਤਾਂ ਦੇ ਹੋਰ ਵੀ ਬਹੁਤ ਸੀਗੇ। ਐਜੂਕੇਸ਼ਨ ਦਾ ਮੁੱਦਾ ਹੈ, ਰੁਜ਼ਗਾਰ ਦਾ ਮੁੱਦਾ ਹੈ, ਨਸ਼ਿਆਂ ਦਾ ਮੁੱਦਾ ਹੈ, ਹੋਰ ਬਹੁਤ ਸਾਰੇ ਮੁੱਦੇ ਨੇ, ਪਰ ਤੁਸੀਂ ਜ਼ਮੀਨ ਵਾਲੇ ਮੁੱਦੇ ਨੂੰ ਪ੍ਰਮੁੱਖ ਰੂਪ 'ਚ ਚੁਣਿਆ ਅਤੇ ਉਹਦੇ ਤੇ ਨਿੱਠ ਕੇ ਕੰਮ ਵੀ ਕੀਤਾ। ਮੈਂ ਇਹ ਜਾਣਨਾ ਚਾਹੁੰਦਾ ਕਿ ਤੁਸੀਂ ਜ਼ਮੀਨ ਦੇ ਮੁੱਦੇ ਨੂੰ ਹੀ ਕਿਉਂ ਪਹਿਲਾਂ ਹੱਥ ਪਾਇਆ?
ਦੇਖੋ, ਇਹਨੂੰ ਜੇ ਅਸੀਂ ਦੇਖੀਏ, ਜਿਹੜਾ ਜ਼ਮੀਨ ਦਾ ਸਵਾਲ ਆ, ਇਹ ਬੁਨਿਆਦੀ ਸਵਾਲ ਆ ਔਰ ਜਿਹੜੀ ਜ਼ਮੀਨ ਆ ਉਹਦੇ ਨਾਲ ਹੀ ਜੇ ਪੰਜਾਬ ਜੇ ਕਹੀਏ ਤਾਂ ਖੇਤੀ ਪ੍ਰਧਾਨ ਸੂਬਾ ਤੇ ਭਾਰਤ ਦੇ ਅੰਦਰ ਵੀ ਜਿਹਦੇ ਕੋਲੇ ਜ਼ਮੀਨ ਆ ਉਹਦੀ ਪੁੱਛ ਆ।
ਜੀ, ਹੂੰ
ਡਾਕਟਰ ਬਾਬਾ ਸਾਹਿਬ ਅੰਬੇਦਕਰ ਉਹਨਾਂ ਨੇ ਵੀ ਆਪਦੀ ਜ਼ਿੰਦਗੀ ਦੇ ਆਖਰੀ ਸਮੇਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਮੈਂ ਸਾਰੀ ਜ਼ਿੰਦਗੀ ਤਜਰਬੇ ਕੀਤੇ, ਮੈਂ ਰਿਜ਼ਰਵੇਸ਼ਨ ਰਾਹੀਂ ਇੱਕ ਵਰਗ ਨੂੰ ਜਿਹੜਾ ਉਹ ਉੱਪਰ ਲਿਆਉਣ 'ਚ ਕਾਮਯਾਬ ਵੀ ਹੋਇਆ, ਪਰ ਜਿਹੜੇ ਪੇਂਡੂ ਖੇਤਰ ਦੇ ਉਹ ਅਨਪੜ੍ਹ ਲੋਕ ਨੇ ਉਹਨਾਂ ਲਈ ਮੈਂ ਕੁਝ ਨਹੀਂ ਕਰ ਸਕਿਆ।
ਹੂੰ ਹੂੰ ਹੂੰ
ਔਰ ਉਹਦੇ ਲਈ ਉਹ ਇਸ ਜ਼ਮੀਨ ਦੇ ਸਵਾਲ ਨੂੰ ਉਸ ਸਮੇਂ ਸੰਬੋਧਿਤ ਹੋਏ। ਔਰ ਮੈਂ ਸਮਝਦਾ ਵੀ ਜਿਹੜਾ ਜਾਤ ਦਾ ਸਵਾਲ ਅਸਲ ਦੇ ਵਿੱਚ ਇਹ ਆਧਾਰ ਦੇ ਵਿੱਚ ਵੀ ਆ ਤੇ ਉਹ ਸਮਾਜਿਕ ਸਟਰਕਚਰ ਦੇ ਵਿੱਚ ਵੀ ਆ।
ਹੂੰ
ਸਮਾਜਿਕ ਤੌਰ ਤੇ ਵੀ ਜਿਹੜਾ ਜਾਤੀ ਵਿਤਕਰਾ ਉਹ ਹੁੰਦਾ, ਪਰ ਉਹਦਾ ਜਿਹੜਾ ਆਧਾਰ ਆ ਉਹ ਪੈਦਾਵਾਰੀ ਸਾਧਨਾਂ ਦੇ ਵਿੱਚੋਂ ਦਲਿਤਾਂ ਦੀ ਹਿੱਸੇਦਾਰੀ ਨਾ ਹੋਣਾ, ਉਹ ਜ਼ਮੀਨ ਦੇ ਵਿੱਚੋਂ ਬਾਹਰ ਹੋਣਾ, ਇਹ ਉਹਨਾਂ ਦੀ ਇਸ ਜਾਤ ਪਾਤ ਦੇ ਲਈ ਜਿਹੜਾ ਉਹ ਵੱਡਾ ਆਧਾਰ ਬਣਦਾ।
ਹੂੰ
ਇਸੇ ਕਰਕੇ ਅਸੀਂ ਇਸ ਜ਼ਮੀਨ ਦੇ ਸਵਾਲ ਨੂੰ ਚੁੱਕਿਆ, ਚਾਹੇ ਉਹ ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਦਾ ਮਾਮਲਾ ਹੋਵੇ, ਚਾਹੇ ਉਹ ਸੀਲਿੰਗ ਐਕਟ ਜਿਹੜਾ ਬਣਿਆ ਸੀ ਇੱਥੇ, ਲੈਂਡ ਸੀਲਿੰਗ ਐਕਟ 1972, ਉਹਦੇ ਮੁਤਾਬਕ ਜਿਹੜੀ ਉੱਪਰਲੀ ਜ਼ਮੀਨ ਦੀ ਵੰਡ ਦਾ ਸਵਾਲ ਹੋਵੇ, ਔਰ ਇਹਦਾ ਜਿਹੜਾ ਅਸਰ ਆ ਉਹ ਵੀ ਤੁਸੀਂ ਮਤਲਬ ਅਸੀਂ ਥੋੜੇ ਦਿਨ ਪਹਿਲਾਂ ਇੱਕ ਪ੍ਰੋਟੈਸਟ ਕਰਕੇ ਹਟੇ ਆ, ਉਹਦੇ 'ਚ ਮਤਲਬ ਬਿਲਕੁਲ ਸਪਸ਼ਟ ਰੂਪ 'ਚ ਨਜ਼ਰ ਆਇਆ ਵੀ ਜਿਵੇਂ ਬਾਬਾ ਸਾਹਿਬ ਅੰਬੇਦਕਰ ਨੂੰ ਕਿਸੇ ਨੇ ਸਵਾਲ ਕੀਤਾ ਵੀ ਸਾਨੂੰ ਕਿਵੇਂ ਪਤਾ ਲੱਗੂ ਵੀ ਜਿਹੜੀ ਇਹ ਲੜਾਈ ਤੁਸੀਂ ਸ਼ੁਰੂ ਕੀਤੀ ਆ, ਸਾਡੀ ਮੂਵਮੈਂਟ ਆ ਜਿਹੜੀ, ਉਹ ਅੱਗੇ ਜਾ ਰਹੀ ਆ ਜਾਂ ਖੜੋਤ 'ਚ ਆ।
ਹੂੰ ਹੂੰ ਜੀ, ਹੂੰ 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 ਹੂੰ
ਉਹ ਕਹਿੰਦੇ ਜੇ ਸਰਕਾਰ, ਜਿਹੜੇ ਮੌਕੇ ਦੇ ਹਾਕਮ ਨੇ, ਜੇ ਉਹ ਤੁਹਾਡੀ ਕਿਸੇ ਵੀ ਗਤੀਵਿਧੀ ਦੇ ਉੱਤੇ ਕੋਈ ਪ੍ਰਤੀਕਰਮ ਨਹੀਂ ਕਰਦੇ ਤਾਂ ਇਹਦਾ ਮਤਲਬ ਸਮਝੋ ਵੀ ਤੁਹਾਡੀ ਮੂਵਮੈਂਟ ਖੜੋਤ 'ਚ ਆ।
ਹੂੰ ਜੀ।
ਤੇ ਜੇ ਤੁਸੀਂ ਉਹਨਾਂ ਦੀ ਅੱਖ 'ਚ ਰੜਕਦੇ ਹੋ, ਜੇ ਉਹ ਤੁਹਾਡੇ ਤੇ ਰਿਪਰੈਸ਼ਨ ਵਾਲੇ ਪਾਸੇ ਆਉਂਦੇ ਨੇ, ਇਹਦਾ ਮਤਲਬ ਸਾਡੀ ਉਹ ਲਾਈਨ, ਸਾਡੀ ਵਿਚਾਰਧਾਰਾ, ਸਾਡੀ ਮੂਵਮੈਂਟ ਅੱਗੇ ਜਾ ਰਹੀ ਆ।
ਹੂੰ ਹੂੰ
ਔਰ ਉਹਦੀ ਵੱਡੀ ਉਦਾਹਰਨ ਜਿਹੜੀ ਆ ਉਹ ਸਾਡੇ ਸਾਹਮਣੇ ਖੁੱਲ੍ਹ ਕੇ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਆਈ ਆ, ਜਿਹਦੇ 'ਚ ਜਦੋਂ ਪਿਛਲੇ ਦਿਨਾਂ ਦੇ ਵਿੱਚ 11 ਅਪ੍ਰੈਲ ਨੂੰ ਰੇਲ ਰੋਕਣ ਦਾ ਜਿਹੜਾ ਮਜ਼ਦੂਰਾਂ ਨੇ ਸੱਦਾ ਦਿੱਤਾ, ਤਾਂ ਇੱਕ ਦਿਨ ਪਹਿਲਾਂ ਹੀ ਕੁਝ ਕਿਸਾਨ ਜਥੇਬੰਦੀਆਂ ਨੇ 10 ਤਰੀਕ ਨੂੰ ਜਿਹੜਾ ਰੇਲ ਰੋਕਿਆ, ਉਹਦੇ ਤੇ ਕੋਈ ਕਾਰਵਾਈ ਨਹੀਂ, ਕੋਈ ਰੋਕਾ ਨਹੀਂ, ਪਰ 11 ਤਰੀਕ ਦੇ ਸੱਦੇ ਨੂੰ ਰੋਕਣ ਦੇ ਲਈ ਇਹ ਪਹਿਲੀ ਵਾਰ ਪੰਜਾਬ ਦੇ ਵਿੱਚ ਹੋਇਆ ਵੀ ਜਿਵੇਂ ਬੈਨ ਜਥੇਬੰਦੀਆਂ ਹੁੰਦੀਆਂ ਨੇ ਉਹਨਾਂ ਵਾਂਗੂ ਮਜ਼ਦੂਰ ਜਥੇਬੰਦੀਆਂ ਨੂੰ ਟਰੀਟ ਕੀਤਾ ਗਿਆ ਤੇ ਉਹਨਾਂ ਦੇ ਦਫ਼ਤਰਾਂ ਨੂੰ ਜਿੰਦੇ ਲਾਏ, ਉਹਨਾਂ ਦੇ ਮਗਰ ਸੀਏ ਸਟਾਫ ਲਾ ਕੇ ਜਿਹੜੇ ਮਤਲਬ ਹਾਰਡਕੋਰ ਕ੍ਰਿਮੀਨਲ ਨੇ ਜਿਹੜੇ ਉਹਨਾਂ ਨੂੰ ਫੜਨ ਲਈ ਜਿਵੇਂ ਫੋਨ ਦੀਆਂ ਟ੍ਰੇਸਿੰਗਾਂ, ਲੋਕੇਸ਼ਨਾਂ ਟਰੇਸ ਕੀਤੀਆਂ ਨੇ, ਉਵੇਂ ਲੋਕੇਸ਼ਨਾਂ ਟਰੇਸ ਕਰਕੇ ਵੱਖਰੇ ਵੱਖਰੇ ਘਰਾਂ ਦੇ ਵਿੱਚ ਛਾਪੇਮਾਰੀ, ਪਿੰਡਾਂ ਨੂੰ ਜਿਹੜਾ ਉਹ ਇੱਕ ਤਰ੍ਹਾਂ ਨਾਲ ਫੋਰਸ ਲਾ ਕੇ ਲੋਕਾਂ ਨੂੰ ਪਿੰਡਾਂ 'ਚ ਹੀ ਜੇਲ੍ਹ ਦੇ ਵਿੱਚ ਤਬਦੀਲ ਕੀਤਾ ਗਿਆ।
ਰੇਲ ਦਾ ਹੂੰ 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 ਬੰਦੀ ਬਣਾ ਦਿੱਤਾ।
ਤੇ ਇਸ ਰਿਐਕਸ਼ਨ ਨੇ ਇਹ ਸਾਫ਼ ਕਰਤਾ ਵੀ ਜਿਹੜੇ ਸਵਾਲ ਨੂੰ ਲੈ ਕੇ ਰੇਲਾਂ ਰੋਕਣ ਦਾ ਸੱਦਾ ਸੀ, ਇਹ ਜਿੱਥੇ ਉਹ ਜਾਤੀ ਮਾਨਸਿਕਤਾ ਸਰਕਾਰ ਦੇ ਅੰਦਰ ਪਈ ਸੀ, ਉੱਥੇ ਉਹ ਲੜਾਈ ਦਾ ਆਧਾਰ ਸਵਾਲ ਵੀ ਸੀ ਇਹਨਾਂ ਦੀਆਂ ਮੰਗਾਂ ਕੀ ਨੇ।
ਹੂੰ ਹੂੰ ਹੂੰ
ਉਹਨਾਂ ਨੂੰ ਲੱਗਦਾ ਜੇ ਮਨਰੇਗਾ ਦੇ ਕੰਮ ਵਾਸਤੇ ਲੜਦੇ ਨੇ, ਆਟਾ ਦਾਲ ਲਈ ਲੜਦੇ ਨੇ, ਤਾਂ ਉਹਨਾਂ ਨੂੰ ਕੋਈ ਇਹ ਚੀਜ਼ ਰੜਕਦੀ ਨਹੀਂ।
ਹੂੰ ਹੂੰ
ਪਰ ਇਹ ਸਵਾਲ ਸੀ ਸੀਲਿੰਗ ਐਕਟ ਤੋਂ ਉੱਪਰਲੀ ਜ਼ਮੀਨ ਬੇਜ਼ਮੀਨੇ ਲੋਕਾਂ 'ਚ ਵੰਡਣ ਦੀ।
ਹੂੰ
ਇਹ 'ਚ ਮੰਗ ਸੀ ਲਾਲ ਲਕੀਰ ਅੰਦਰ ਆਉਂਦੇ ਮਕਾਨਾਂ ਦੇ ਮਾਲਕੀ ਹੱਕ ਦੀ। ਉਹਨਾਂ ਨੂੰ ਲੱਗਦਾ ਵੀ ਪਿੰਡਾਂ ਦੇ ਬਹੁਗਿਣਤੀ Sc ਭਾਈਚਾਰਾ ਜਿਹੜਾ ਉਹ ਉਹਨਾਂ ਪਿੰਡਾਂ ਦੇ ਵਿੱਚ ਰਹਿੰਦਾ ਜਿੱਥੇ ਘਰ ਨੇ ਜਿਹੜੇ ਉਹਨਾਂ ਦੇ ਲਾਲ ਲਕੀਰ ਦੇ ਅੰਦਰ ਆਉਂਦੇ ਨੇ, ਕਿਉਂਕਿ ਉਹਨਾਂ ਦੇ ਲਾਲ ਲਕੀਰ ਅੰਦਰ ਆਉਂਦੇ ਕਰਕੇ ਜਿਹੜੇ ਘਰਾਂ 'ਚ ਰਹਿੰਦੇ ਨੇ ਉਹ ਵੀ ਉਹਨਾਂ ਦੇ ਨਾਂ ਨਹੀਂ, ਤੇ ਉਹ ਜ਼ਮਾਨਤ ਵਾਸਤੇ ਉਹਨਾਂ ਨੂੰ ਉਹੀ ਪਿੰਡਾਂ ਦੇ ਜਿਹੜੇ ਚੌਧਰੀ ਨੇ ਉਹਨਾਂ ਕੋਲ ਜਾਣਾ ਪੈਂਦਾ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਉਹਨਾਂ ਨੂੰ ਲੱਗਦਾ ਵੀ ਜੇ ਉਹ ਚੌਧਰ ਟੁੱਟਦੀ ਆ, ਜੇ ਇਹ ਨਾਂ ਹੁੰਦੇ ਨੇ ਤਾਂ ਉਹਨਾਂ ਚੌਧਰੀਆਂ ਤੇ ਇਹਨਾਂ ਦੀ ਡਿਪੈਂਡੈਂਸ ਖਤਮ ਹੋ ਜਾਊਗੀ, ਇਸ ਕਰਕੇ ਇਹ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਜੀ
ਸਕੀਮ ਹੋਣ ਦੇ ਬਾਵਜੂਦ ਪੂਰੇ ਪੰਜਾਬ ਦੇ ਵਿੱਚ 1% ਵੀ ਉਹ ਲਾਗੂ ਨਹੀਂ ਹੋਇਆ।
ਜੀ।
ਐਵੇਂ ਹੀ ਉਹ ਜ਼ਮੀਨ ਦਾ ਸਵਾਲ ਆ ਤੇ ਉਹ ਸਰਕਾਰ ਦੀਆਂ ਅੱਖਾਂ 'ਚ ਪੂਰੀ ਤਰ੍ਹਾਂ ਰੜਕਿਆ। ਇਸ ਕਰਕੇ ਇਹ ਬਿਲਕੁਲ ਸਪਸ਼ਟ ਆ ਵੀ ਜਿਹੜੀ ਸਥਿਤੀ ਆ ਉਹਨੂੰ ਅਸੀਂ ਮਤਲਬ ਸਾਨੂੰ ਕਿਤੇ ਕਿਤਾਬਾਂ 'ਚੋਂ ਲੱਭਣ ਦੀ ਲੋੜ ਨਹੀਂ, ਉਹ ਸਾਨੂੰ ਐਵੇਂ ਸਾਫ਼ ਨਜ਼ਰ ਆਉਂਦੀ ਆ।
ਹੂੰ ਜੀ। ਅੱਛਾ ਭਾਜੀ, ਜਿਵੇਂ ਆਪਾਂ ਕਹਿੰਦੇ ਆ, ਤੁਸੀਂ ਸਵਾਲ ਕੀਤਾ ਕਿ ਜਿਹੜਾ ਰਜਿਸਟਰੀਆਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ, ਪਰ ਪਿੰਡਾਂ 'ਚ ਹੁਣ ਅੱਜ ਕੱਲ੍ਹ ਜਿਵੇਂ ਜਿਵੇਂ ਚੋਣਾਂ ਨੇੜੇ ਆ ਰਹੀਆਂ ਨੇ ਤੇ ਬਹੁਤ ਸਾਰੇ ਪਿੰਡਾਂ 'ਚ ਜਿਹੜਾ ਫਾਰਮ ਭਰੇ ਜਾ ਰਹੇ ਹੈ ਵੀ ਭਾਈ ਤੁਹਾਡੇ ਘਰਾਂ ਦੀ ਰਜਿਸਟਰੀਆਂ ਹੋਣੀਆਂ, ਤੁਸੀਂ ਫਾਰਮ ਭਰ ਜਾਓ, ਉਹ ਕੀ ਚੱਲ ਰਿਹਾ ਫਿਰ?
ਦੇਖੋ, ਇਹ ਤਾਂ ਚੋਣਾਂ ਤੋਂ ਪਹਿਲਾਂ ਦਾ ਸਟੰਟ ਆ।
ਜੀ।
ਤੁਸੀਂ ਇਹ ਦੇਖੋ ਵੀ ਜਦੋਂ ਇੱਥੇ ਪਹਿਲਾਂ ਇਦੋਂ ਪਹਿਲਾਂ ਇਲੈਕਸ਼ਨ ਹੋਈ ਆ, ਉਦੋਂ ਕੈਪਟਨ ਨੇ ਬੜੇ ਵੱਡੇ ਵੱਡੇ ਇਸ਼ਤਿਹਾਰ ਦਿੱਤੇ ਵੀ ਅਸੀਂ ਇੱਥੇ ਜੀ 5-5 ਮਰਲੇ ਦੇ ਪਲਾਟ ਦੇਣੇ ਨੇ।
ਹੂੰ ਹੂੰ ਹੂੰ
ਕੋਈ ਕਹਿੰਦਾ ਸੀ ਅਸੀਂ ਉਸਾਰੀ ਵਾਸਤੇ ਗ੍ਰਾਂਟ ਵੀ ਦੇਵਾਂਗੇ, ਮਤਲਬ ਕੋਈ ਕਹਿੰਦਾ ਨਸ਼ੇ ਬੰਦ ਕਰਾਂਗੇ।
ਜੀ
ਵੱਖਰੇ ਵੱਖਰਾ ਤਰ੍ਹਾਂ ਦੇ ਲੋਕਾਂ ਨੂੰ ਲੁਭਾਉਣ ਦੇ ਵਾਅਦੇ ਨੇ। ਉਹਦੇ ਚੋਂ ਹੀ ਇਹ ਸਕੀਮ ਜਿਹੜੀ ਸੈਂਟਰ ਗਵਰਨਮੈਂਟ ਦੀ ਸਕੀਮ ਸੀ, 9 ਸੂਬਿਆਂ ਵਾਸਤੇ ਇਹ ਲਾਗੂ ਹੋਈ ਸੀ, ਜਿਹਦੇ ਵਿੱਚ ਪੰਜਾਬ ਨੂੰ ਜਦੋਂ ਅਸੀਂ ਪਟਿਆਲੇ ਦੇ ਵਿੱਚ ਮਹਾਰਾਜੇ ਦੀ ਕੋਠੀ ਮਹਿਲਾਂ ਨੂੰ ਘੇਰਨ ਗਏ ਆ, ਲਾਠੀ ਚਾਰਜ ਹੋਇਆ, ਉਹ ਤੋਂ ਬਾਅਦ ਜਾ ਕੇ ਇਹ ਜਿਹੜਾ ਨੋਟੀਫਿਕੇਸ਼ਨ ਦੱਬਿਆ ਹੋਇਆ ਸੀ ਉਹ ਕਢਾ ਕੇ ਬਾਹਰ ਲਿਆਂਦਾ।
ਜੀ ਹੂੰ ਜੀ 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 ਜੀ।
ਔਰ ਜਿਹਨੂੰ ਫਿਰ ਮੁੱਖ ਮੰਤਰੀ ਚੰਨੀ ਬਣਿਆ, ਉਹਨਾਂ ਨੇ ਮੇਰਾ ਘਰ ਮੇਰੇ ਨਾਮ ਸਕੀਮ ਦਾ ਨਾਂ ਦੇ ਕੇ ਉਹਨੇ ਵੀ ਚਮਕੌਰ ਸਾਹਿਬ ਦੇ ਵਿੱਚ ਡਰੋਨ ਉਡਾਇਆ ਤੇ ਕਿਹਾ ਵੀ ਮੈਂ ਘਰਾਂ ਜਿਹੜੇ 2 ਮਹੀਨਿਆਂ ਦੇ ਵਿੱਚ ਘਰਾਂ ਦੀਆਂ ਰਜਿਸਟਰੀਆਂ ਕਰ ਦੇਣੀਆਂ ਨੇ।
ਹੂੰ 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 ਹੂੰ
ਮੁੜ ਕੇ ਇਹੀ ਹਰਪਾਲ ਚੀਮਾ ਜੀ ਨੇ ਆ ਕੇ ਇੱਧਰ ਸਾਡੇ ਦਿੜਬੇ ਹਲਕੇ ਦੇ ਵਿੱਚ ਇਹੀ ਡਰੋਨ ਅੜਾਇਆ ਵੀ ਅਸੀਂ ਕੰਮ ਕਰ ਦੇਣਾ, ਪਰ ਜਥੇਬੰਦੀ ਨੇ ਲਗਾਤਾਰ ਇਹਦੇ ਤੇ ਸਟਰਗਲ ਕੀਤੀ। ਐਸਡੀਐਮ ਦਫ਼ਤਰ ਘੇਰੇ, ਡੀਸੀ ਦਫ਼ਤਰ ਘੇਰੇ, ਇਹਨਾਂ ਦੇ ਮੰਤਰੀਆਂ ਦੇ ਘਰ ਘੇਰੇ, ਜਿਹਤੋਂ ਬਾਅਦ ਜਾ ਕੇ ਇੱਕ ਪ੍ਰੋਸੈਸ ਆ ਜਿਹੜਾ ਉਹ ਅੱਧਾ ਕੰਪਲੀਟ ਹੋਇਆ।
ਹੂੰ
ਹੁਣ ਜਦੋਂ ਰਜਿਸਟਰੀਆਂ ਵੰਡਣ ਦਾ ਵੇਲਾ ਆਇਆ, ਉਹਨੂੰ ਅਜੇ ਤੱਕ ਵੀ ਇਹ ਰੋਕੀ ਬੈਠੇ ਨੇ ਤੇ ਹੁਣ ਇਹਨਾਂ ਨੂੰ ਲੱਗਦਾ ਵੀ ਲੋਕਾਂ ਨੇ ਆਪਦੇ ਡੰਡੇ ਦੇ ਜ਼ੋਰ ਤੇ ਇਹ ਕਰਾ ਲੈਣਾ।
ਹੂੰ ਕਰ ਲੈਣਾ,
ਇਸ ਕਰਕੇ ਚੋਣਾਂ ਦੇ ਵਿੱਚ ਉਸ ਗੱਲ ਨੂੰ ਆਧਾਰ ਬਣਾ ਕੇ ਇਹ ਜਿਹੜਾ ਉਹ ਵੋਟਾਂ ਬਟੋਰਨ ਦੀ ਜਿਹੜੀ ਰਾਜਨੀਤੀ ਆ ਉਹ ਕਰ ਰਹੇ।
ਯਾਨੀ ਕਿ ਕਾਫੀ ਹੱਦ ਤੱਕ ਜਥੇਬੰਦੀ ਇਹਦੇ 'ਚ ਕਾਮਯਾਬ ਰਹੀ ਹੈ, ਉਹਦੇ ਲਈ ਤੁਸੀਂ ਵਧਾਈ ਦੇ ਪਾਤਰ ਹੈਗੇ ਹੋ।
ਬਿਲਕੁਲ ਬਿਲਕੁਲ,
ਪਰ ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਇੱਥੇ ਲਗਭਗ 33% ਆਬਾਦੀ ਦਲਿਤ ਹੈਗੀ ਹੈ, ਪਰ ਜ਼ਮੀਨ ਦੀ ਵੰਡ ਜਿਹੜੀ ਕਿ ਅਸੀਂ ਗੱਲ ਕਰਦੇ ਹਾਂ ਤਾਂ ਜਿਹੜੀ ਮਾਲਕੀ ਜਿਹੜੀ ਇਹਨਾਂ ਦੇ ਹਿੱਸੇ ਆਉਂਦੀ ਹੈ ਉਹ 0.2 ਦੇ ਨੇੜੇ ਤੇੜੇ ਮੇਰੇ ਖਿਆਲ 'ਚ, ਹਾਂ, 2% ਦੇ ਨੇੜੇ ਤੇੜੇ ਇਹਨਾਂ ਕੋਲੇ ਉਹ ਹੈਗੀ ਹੈ।
ਲਗਭਗ 2%।
ਇਹ ਮਾਲਕੀ ਦਾ ਜਿਹੜਾ ਫਰਕ ਹੈ ਉਹ ਤੁਹਾਨੂੰ ਕੀ ਲੱਗਦਾ ਵੀ ਇਹ ਘਟ ਸਕਦਾ ਇਹਦੇ ਨਾਲ? ਜਿਹੜੀ ਜ਼ਮੀਨ ਦੀ ਲੜਾਈ ਤੁਸੀਂ ਪੰਚਾਇਤੀ ਜ਼ਮੀਨਾਂ ਦੀ ਤੁਸੀਂ ਲੜਾਈ ਲੜ ਰਹੇ ਹੋ, ਉਹਦੇ ਨਾਲ ਕਿੰਨਾ ਕੁ ਉਹਨਾਂ ਦੀ ਜ਼ਿੰਦਗੀ 'ਚ ਕਿੰਨਾ ਕੁ ਫਰਕ ਪੈਣਾ ਉਹਨਾਂ ਦੀ ਜ਼ਿੰਦਗੀ 'ਚ?
ਦੇਖੋ, ਜਿਹੜਾ ਕੱਲੀ ਪੰਚਾਇਤੀ ਜ਼ਮੀਨ ਦਾ ਜੇ ਅਸੀਂ ਤਜਰਬਾ ਦੇਖੀਏ ਤਾਂ ਹੁਣ ਤੱਕ ਲਗਭਗ ਅਸੀਂ 15,000 ਵਿੱਘੇ ਤੋਂ ਉੱਪਰ ਜਿਹੜੀ ਪਿੰਡਾਂ ਦੇ ਵਿੱਚ ਪੰਚਾਇਤੀ ਜ਼ਮੀਨ ਉਹਨਾਂ ਮਜ਼ਦੂਰਾਂ ਨੂੰ ਦਿਵਾਉਣ ਦੇ ਵਿੱਚ ਕਾਮਯਾਬ ਹੋਏ ਆ।
ਹੂੰ ਜੀ।
ਔਰ ਉਹਨਾਂ ਪਿੰਡਾਂ ਦਾ ਡਾਕਟਰ ਗਿਆਨ ਸਿੰਘ ਨੇ ਇੱਕ ਸਰਵੇ ਕੀਤਾ, ਪੂਰੇ ਪੰਜਾਬ ਦੇ ਜਿਹੜੇ ਪਿੰਡਾਂ ਦਾ ਸਰਵੇ ਕੀਤਾ, ਜਿਹਦੇ 'ਚ ਉਹਨਾਂ ਨੇ ਸਰਵੇ ਮੁਤਾਬਕ ਇਹ ਲਿਆਂਦਾ ਵੀ 80% ਔਰਤਾਂ ਉਹ ਨੇ ਜਿਨ੍ਹਾਂ ਨੂੰ ਪ੍ਰਧਾਨ ਮੰਤਰੀ ਦਾ ਨਾਂ ਨਹੀਂ ਪਤਾ, ਪਰ ਜਿਹੜੀਆਂ 20% ਨੂੰ ਪਤਾ ਉਹਨਾਂ ਦੇ ਵਿੱਚੋਂ ਵੱਡੀ ਗਿਣਤੀ ਜਿਹੜੀ ਉਹ ਸੀ ਜਿਹੜੀਆਂ ਇਸ ਸਟਰਗਲ ਦਾ ਹਿੱਸਾ ਰਹੀਆਂ ਨੇ।
ਹੂੰ ਹੂੰ ਜੀ, ਬਿਲਕੁਲ ਬਿਲਕੁਲ। ਹੂੰ
ਯਾਨੀ ਜ਼ਮੀਨ ਆਉਣ ਦੇ ਨਾਲ ਪਿੰਡਾਂ ਦੇ ਵਿੱਚ ਉਹਨਾਂ ਦੀ ਵਗਾਰ ਖਤਮ ਹੋਈ ਆ।
ਹੂੰ
ਉਹ ਜਿਹੜੇ ਕਦੇ ਸਿਰਫ ਉਹਨਾਂ ਤੇ ਡਿਪੈਂਡ ਸੀ, ਚੌਧਰੀਆਂ ਤੇ, ਉਸ ਚੀਜ਼ ਚੋਂ ਜਿਹੜਾ ਉਹ ਬਾਹਰ ਆਏ ਨੇ।
ਹੂੰ ਹੂੰ ਹੂੰ
ਔਰ ਇੰਨਾ ਹੀ ਨਹੀਂ, ਉਹ ਜਿਨ੍ਹਾਂ ਲੋਕਾਂ ਦੇ ਕਦੇ ਆਏ ਘਰ ਦੇ ਉੱਤੇ ਪਿੰਡ ਦੇ ਚੌਧਰੀ ਝੰਡਾ ਲਾ ਕੇ ਕਹਿੰਦੇ ਸੀ ਵੀ ਇਹ vote ਸਾਡੀ ਆ, ਉਸ ਗੱਲ ਤੋਂ ਉਹ ਆਪਦੇ ਜਿਹੜੇ ਹੱਕ ਦੇ ਉੱਤੇ, ਆਪਣੇ ਮਸਲੇ ਤੇ ਉਹ ਪੂਰੇ ਕਨਫਰਮ ਹੋਏ ਨੇ।
ਹੂੰ
ਔਰ ਇਹਦੀ ਇੱਕ ਛੋਟੀ ਜਿਹੀ ਉਦਾਹਰਨ, ਅਸੀਂ ਚੰਨੀ ਸਾਹਿਬ ਨੇ ਆਉਣਾ ਸੀ ਸਮਾਣੇ ਤੇ ਉਹਨਾਂ ਦੇ ਵਿਰੋਧ ਦਾ ਅਸੀਂ ਪ੍ਰੋਗਰਾਮ ਰੱਖਿਆ ਹੋਇਆ ਸੀ ਵੀ ਤੁਸੀਂ ਨਾਟਕ ਕਰੀ ਜਾਂਦੇ ਹੋ, ਲੋਕਾਂ ਨਾਲ ਮੀਟਿੰਗ ਨਹੀਂ ਕਰਦੇ, ਮਜ਼ਦੂਰ ਜਥੇਬੰਦੀਆਂ ਨਾਲ।
ਹੂੰ ਹੂੰ
ਤਾਂ ਉਹ ਇੱਕ ਫਤਿਹਗੜ੍ਹ ਛੰਨਾ ਪਿੰਡ ਆ ਸਮਾਣਾ ਰੋਡ ਦੇ, ਭਵਾਨੀਗੜ੍ਹ ਰੋਡ ਦੇ ਉੱਪਰ, ਉਸ ਪਿੰਡ ਦੇ ਸਰਪੰਚ ਨੇ ਬੱਸ ਲਿਆ ਕੇ ਖੜੀ ਕਰਤੀ ਤੇ ਉਹਨੇ ਜਿਹੜਾ ਇਹ ਦੋਸ਼ ਲਾਇਆ ਜਾਂਦਾ ਵੀ ਇਹਨਾਂ ਨੂੰ ਬੋਤਲ ਦੇ ਕੇ, ਇਹਨਾਂ ਨੂੰ ਭੁੱਕੀ ਖਿਲਾ ਕੇ ਜਿੱਥੇ ਮਰਜ਼ੀ ਲੈ ਜਾਓ, ਉਸ ਪਿੰਡ ਦੇ ਵਿੱਚ ਜ਼ਮੀਨ ਭਾਵੇਂ ਉਹਨਾਂ ਨੂੰ 8 ਕਿੱਲੇ ਹੀ ਮਿਲੇ, 190 ਪਰਿਵਾਰ ਨੇ ਉਹਦੇ 'ਚ, ਬਹੁਤ ਸਾਰੇ ਲੋਕ ਕਹਿੰਦੇ ਨਾ ਵੀ ਕਿੰਨਾ ਕੁ ਖਾਣ ਨੂੰ ਮਿਲ ਗਿਆ, ਉਸ ਜ਼ਮੀਨ ਨੇ ਕਿੱਡਾ ਵੱਡਾ ਫਰਕ ਪਾਇਆ ਵੀ ਉਸ ਸਰਪੰਚ ਦੀ ਬੱਸ ਆ ਜਿਹੜੀ, ਉਹਦੇ ਵਿੱਚ ਕੁੱਲ 7 ਬੰਦੇ ਨੇ ਜਿਹੜੇ ਉਹ ਮਜ਼ਦੂਰਾਂ ਦੇ ਵਿੱਚੋਂ ਚੜ੍ਹਦੇ ਨੇ, ਤੇ ਦੂਜੇ ਪਾਸੇ 2 ਬੱਸਾਂ ਵਿਰੋਧ ਕਰਨ ਵਾਸਤੇ ਉਹ ਜਥੇਬੰਦੀ ਦੇ ਨਾਲ ਜਾਂਦੇ ਨੇ।
ਹੂੰ ਜੀ, ਹੂੰ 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 ਹੂੰ
ਤੇ ਇਸ ਗੱਲ ਨੇ ਇੱਕ ਗੱਲ ਬਿਲਕੁਲ ਸਪਸ਼ਟ ਕਰਤੀ ਵੀ ਜਿੰਨੀ ਦੇਰ ਉਹਨਾਂ ਨੂੰ ਉਹਨਾਂ ਸਕੀਮਾਂ ਤੇ ਲਾ ਕੇ ਰੱਖੋਗੇ, ਉਹ ਪਿੰਡ ਦੇ ਚਾਚਿਆਂ ਤੇ ਡਿਪੈਂਡੈਂਟ ਨੇ, ਤਾਂ ਹਾਲਤ ਇਹੀ ਰਹੂ।
ਹੂੰ ਹੂੰ ਹੂੰ
ਪਰ ਇਹ ਹਾਲਾਤ ਜ਼ਮੀਨ ਨੇ ਬਦਲੇ ਨੇ ਤੇ ਤਾਂ ਹੋਇਆ ਜੇ ਉਹਨਾਂ ਨੂੰ ਉਹ ਜ਼ਮੀਨ ਉਹਨਾਂ ਦੇ ਹਿੱਸੇ ਆਈ ਤੇ ਉਹਨਾਂ ਦੀ ਸੋਝੀ ਆ ਜਿਹੜੀ ਉਹ ਵਧੀ ਆ, ਮਾਨ ਸਨਮਾਨ।
ਹੂੰ ਹੂੰ ਵਧੀ ਹੈ ਤੇ ਮਾਨ ਸਨਮਾਨ ਚ ਵੀ ਉਹਨਾਂ ਦੇ ਚ ਵਾਧਾ ਜਿਹੜਾ ਜ਼ਮੀਨ ਦੇ ਸਵਾਲ ਨੇ ਕੀਤਾ।
ਬਿਲਕੁਲ।
ਇੱਕ ਹੋਰ ਸਵਾਲ ਮੁਕੇਸ਼ ਜੀ ਤੁਹਾਨੂੰ ਇਹ ਹੈਗਾ ਕਿ ਤੁਹਾਨੂੰ ਕਿਹਾ ਜਾਂਦਾ ਵੀ ਇਹ ਤਾਂ ਪੰਡਤਾਂ ਦੇ ਮੁੰਡੇ ਨੇ, ਪੰਡਤਾਂ ਦੇ ਮੁੰਡੇ ਨੂੰ ਜਿਹੜੇ ਦਲਿਤ ਨੇ ਕਹਿ ਲਓ ਜਾਂ Sc ਸਮਾਜ ਆਗੂ ਮੰਨਦਾ?
ਦੇਖੋ, ਅਸਲ ਦੇ ਵਿੱਚ ਜਿਹੜਾ ਇਹ ਪ੍ਰਚਾਰਿਆ ਗਿਆ, ਇਹ ਵੀ ਉਹਨਾਂ ਲੋਕਾਂ ਵੱਲੋਂ ਪ੍ਰਚਾਰਿਆ ਗਿਆ ਜਿਹੜੇ ਜਾਤ ਨੂੰ ਪੱਕੇ ਤੌਰ ਤੇ ਬਣਾਈ ਰੱਖਣਾ ਚਾਹੁੰਦੇ ਨੇ ਤੇ ਜਾਤ ਦੇ ਉੱਤੇ ਪੋਲਿਟਿਕਸ ਕਰਨਾ ਚਾਹੁੰਦੇ ਨੇ।
ਹੂੰ
ਨਹੀਂ, ਇਹਦੀ ਮੈਂ ਇੱਕ ਐਗਜ਼ਾਮਪਲ ਵੀ ਤੁਹਾਨੂੰ ਦਊਂਗਾ।
ਜੀ।
ਜਦੋਂ ਅਸੀਂ ਇਹ ਪਿੰਡਾਂ ਦੇ ਵਿੱਚ ਕੰਮ ਸ਼ੁਰੂ ਕੀਤਾ, ਅਸੀਂ ਪਿੰਡਾਂ ਦੇ ਵਿੱਚ ਰਹੇ ਹਾਂ, ਉੱਥੇ ਹੀ ਖਾਣਾ, ਉੱਥੇ ਹੀ ਰਹਿਣਾ, ਮਤਲਬ ਲੋਕਾਂ ਨੇ ਸਾਨੂੰ ਅਸੈਪਟ ਕੀਤਾ।
ਹੂੰ ਹੂੰ
ਤਾਂ ਇੱਕ ਬੰਦਾ ਜਿਹੜਾ ਕੋਈ ਅੰਬੇਦਕਰ ਸਾਹਿਬ ਦੇ ਨਾਂ ਤੇ ਆਰਗੇਨਾਈਜੇਸ਼ਨ ਬਣਾ ਕੇ ਉਹ ਪਿੰਡ ਦੇ ਵਿੱਚ ਸਪੈਸ਼ਲ ਰੈਲੀ ਕਰਨ ਆਉਂਦਾ, ਉਹਨੇ ਮੁਹਿੰਮ ਬਣਾ ਕੇ ਭਵਾਨੀਗੜ੍ਹ ਬਲਾਕ ਦੇ ਦਰਜਨਾਂ ਪਿੰਡਾਂ ਦੇ ਵਿੱਚ ਇਹ ਰੈਲੀਆਂ ਕੀਤੀਆਂ ਵੀ ਤੁਸੀਂ ਬਾਹਮਣ ਦੇ ਮਗਰ ਲੱਗੇ ਫਿਰਦੇ ਹੋ, ਤੁਸੀਂ ਸਾਡੇ ਨਾਲ ਆਓ।
ਰਾਜਨੀਤੀ ਕਰਦਾ ਜੀ। ਹੂੰ ਹੂੰ ਹੂੰ
ਤਾਂ ਇਹ ਲੋਕਾਂ ਦਾ ਸਵਾਲ ਸੀ ਵੀ ਤੁਸੀਂ ਇਹ ਤੋਂ ਪਹਿਲਾਂ ਕਿੰਨੇ ਲੋਕਾਂ ਨੂੰ ਜ਼ਮੀਨ ਦਵਾਈ, ਤੁਹਾਡੇ ਉੱਤੇ ਇਸ ਜ਼ਮੀਨ ਨੂੰ ਦਬਾਉਣ ਲਈ ਕਿੰਨੇ ਪਰਚੇ ਦਰਜ ਹੋਏ, ਤੇ ਤੁਸੀਂ ਕਿੰਨੇ ਕੁ ਮਜ਼ਦੂਰ ਪਰਿਵਾਰਾਂ ਦੇ ਵਿੱਚ ਪੈਦਾ ਹੋਣ ਤੋਂ ਬਾਅਦ ਵੀ ਅੱਜ ਤੁਸੀਂ ਸੂਟ ਬੂਟ ਟਾਈ ਲਾਉਣ ਲੱਗ ਗਏ, ਵਧੀਆ ਮੁਲਾਜ਼ਮ ਬਣ ਗਏ, ਤੁਸੀਂ ਪਿੰਡਾਂ 'ਚ ਉਹਨਾਂ ਮਜ਼ਦੂਰਾਂ ਦੇ ਘਰਾਂ 'ਚ ਕਿੰਨਾ ਕੁ ਰਹਿੰਦੇ ਹੋ?
ਹੂੰ ਕਿੰਨੇ ਪਰਚੇ ਦਰਜ ਹੈ? ਜੀ ਜੀ ਜੀ। ਹੂੰ ਹੂੰ ਹੂੰ
ਤੇ ਇਸ ਗੱਲ ਦਾ ਜਵਾਬ ਉਹਨਾਂ ਲੋਕਾਂ ਨੇ ਹੀ ਦਿੱਤਾ। ਇਹ ਕਰਕੇ ਇਹ ਗੱਲ ਕੋਈ ਮਾਇਨੇ ਨਹੀਂ ਰੱਖਦੀ।
ਹੂੰ
ਅਸਲ ਦੇ ਵਿੱਚ ਇਹ ਬ੍ਰਾਹਮਣਵਾਦੀ ਵਿਚਾਰਧਾਰਾ ਦਾ ਸਵਾਲ ਆ, ਇਹ ਦਲਿਤਾਂ ਦੇ ਵਿੱਚੋਂ ਵੀ ਪੈਦਾ ਹੋਏ ਲੋਕਾਂ ਦੇ ਵਿੱਚ ਪੈਦਾ ਹੋ ਸਕਦੀ ਆ, ਤੇ ਉਹ ਚਾਹੇ ਉਹ ਬ੍ਰਾਹਮਣ ਪਰਿਵਾਰ 'ਚ ਹੋਵੇ, ਉਹਦੇ 'ਚ ਜੇ ਉਹ ਨਹੀਂ ਹੈਗੀ ਤਾਂ ਇਹ ਗੱਲ ਬਹੁਤੀ ਮਾਇਨੇ ਨਹੀਂ ਰੱਖਦੀ।
ਬਿਲਕੁਲ। ਹੂੰ ਹੂੰ ਜੀ। ਅੱਛਾ ਮੁਕੇਸ਼ ਜੀ, ਇੱਕ ਗੱਲ ਹੋਰ, ਆਪਾਂ ਜਿਹੜੇ ਜਿਹੜੇ ਮਜ਼ਦੂਰ ਤੇ ਛੋਟੀ ਕਿਸਾਨੀ ਦੀ ਗਲਵੱਕੜੀ ਪਾਉਣ ਦੀ ਹਮੇਸ਼ਾ ਜਿਹੜੀ ਗੱਲ ਕੀਤੀ ਜਾਂਦੀ ਹੈ, ਪਰ ਕਈ ਥਾਵਾਂ ਤੇ ਇਹ ਵੀ ਦੇਖਿਆ ਜਾਂਦਾ ਹੈ ਵੀ ਜਦੋਂ ਵੀ ਪੰਚਾਇਤੀ ਰਿਜ਼ਰਵੇਸ਼ਨ ਜ਼ਮੀਨ ਦੀ ਮੰਗ ਆਉਂਦੀ ਹੈ ਤਾਂ ਉੱਥੇ ਜਿਹੜੀ ਛੋਟੀ ਕਿਸਾਨੀ ਹੈ ਉਹ ਵੀ ਜਾਤ ਦੇ ਆਧਾਰ ਤੇ ਵਿਰੋਧ ਜਿਹੜਾ ਹੈਗੀ ਹੈ ਮਜ਼ਦੂਰਾਂ ਦਾ ਕਰਨ ਲੱਗ ਜਾਂਦੀ ਹੈ। ਤਾਂ ਇਹ ਸਾਰੀ ਸਮੱਸਿਆ ਨੂੰ ਤੁਸੀਂ ਕਿਵੇਂ ਟੈਕਲ ਕਰਦੇ ਹੋ ਤੇ ਕਿਵੇਂ ਜੂਝਣਾ ਪੈਂਦਾ, ਇਹ ਜ਼ਰੂਰ ਥੋੜਾ।
ਦੇਖੋ, ਅਸਲ ਦੇ ਵਿੱਚ ਜਿਹੜਾ ਇਹ ਅਸਲ ਦੇ ਵਿੱਚ ਪਿੰਡਾਂ ਦੇ ਵਿੱਚ ਸਾਨੂੰ ਪਛਾਣਨ ਦੀ ਲੋੜ ਆ ਵੀ ਸਾਡੇ ਦੋਸਤ ਕੌਣ ਨੇ, ਦੁਸ਼ਮਣ ਕੌਣ ਨੇ।
ਜੀ।
ਜਿਹੜੇ ਪਿੰਡਾਂ ਦੇ ਵੱਡੇ ਉਹਨਾਂ ਜ਼ਮੀਨਾਂ ਦੇ ਉੱਤੇ ਕਾਬਜ਼ ਲੋਕ ਨੇ, ਉਹ ਇਸ ਗੱਲ ਨੂੰ ਖੜਾ ਕਰਦੇ ਨੇ ਪਿੰਡ ਦੇ ਵਿੱਚ, ਕਿਉਂਕਿ ਜਦੋਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਬਣੀ ਆ ਤਾਂ ਪਿੰਡਾਂ ਦੇ ਵਿੱਚ ਇਹ ਧੂਆਂ ਧਾਰ ਮਤਲਬ ਇਹ ਪ੍ਰਚਾਰ ਹੋਇਆ ਵੀ ਇਹ ਤਾਂ ਜੱਟਾਂ ਦੀਆਂ ਜ਼ਮੀਨਾਂ ਖੋਹਣ ਆ ਗਏ।
ਜੀ ਜੀ ਜੀ
ਪਰ ਅਸੀਂ ਪਿੰਡਾਂ ਦੇ ਵਿੱਚ ਕਿਹਾ ਵੀ ਤੁਸੀਂ ਆਹੀ ਜ਼ਮੀਨ ਜਿਹੜੀ ਅਸੀਂ 20,000 ਰੁਪਏ ਕਿੱਲੇ ਨੂੰ ਲੈਂਦੇ ਆ, ਤੁਸੀਂ 70,000 ਕਿੱਲੇ ਤੇ ਰੇਟ ਲਾਉਂਦੇ ਹੋ, ਮੁੜ ਕੇ ਖੁਦਕੁਸ਼ੀ ਵਾਲੇ ਪਾਸੇ ਜਾਂਦੇ ਹੋ, ਤੁਸੀਂ ਉਸ ਪਾਸੇ ਕਿਉਂ ਜਾਂਦੇ ਹੋ?
ਉਸ ਹਾਂ ਸਾਡੇ ਨਾਲ।
ਆਓ ਸਾਡੇ ਨਾਲ ਜੁੜੋ, ਤੁਸੀਂ ਵੀ ਰੇਟ ਇਹ 20,000 ਤੇ ਲੈ ਕੇ ਆਓ।
ਬਿਲਕੁਲ ਬਿਲਕੁਲ।
ਇਸ ਗੱਲ ਨੇ ਦੂਸਰਾ, ਜਦੋਂ ਅਸੀਂ ਇਹ ਸੀਲਿੰਗ ਐਕਟ ਦਾ ਮਾਮਲਾ ਚੱਕਿਆ ਤਾਂ ਅਸੀਂ ਜਦੋਂ ਪਿੰਡਾਂ ਦੇ ਵਿੱਚ ਗਏ ਆ ਤਾਂ ਉਹ ਮਤਲਬ ਜ਼ਿਮੀਂਦਾਰ ਜਿਨ੍ਹਾਂ ਦੀਆਂ ਜ਼ਮੀਨਾਂ ਕਿਸਾਨੀ ਚੋਂ ਪੈਦਾ ਹੋਏ ਆੜ੍ਹਤੀਆਂ ਨੇ ਆ ਪਿਛਲੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਜ਼ਮੀਨਾਂ ਤੋਂ ਵਿਹਲੇ ਕਰਕੇ ਉਹਨਾਂ ਨੂੰ ਮਜ਼ਦੂਰਾਂ ਵਾਲੀ ਲਾਈਨ 'ਚ ਖੜਾਤਾ।
ਹੂੰ ਹੂੰ ਹੂੰ
ਉਹ ਕਹਿੰਦੇ ਸੀ ਯਾਰ ਉਹ ਫਲਾਨੇ ਆੜ੍ਹਤੀਏ ਕੋਲੇ ਮੇਰੇ ਬੂਟੇ ਦੇ ਜੀ 2 ਕਿੱਲੇ ਚਲੇ ਗਏ, ਉਹ ਫਲਾਨੇ ਬੰਦੇ ਦੇ 3 ਕਿੱਲੇ ਚਲੇ ਗਏ।
ਹੂੰ ਹੂੰ
ਤੇ ਉਹਨਾਂ ਨੇ ਇਸ ਗੱਲ ਦਾ ਹੰਗਾਰਾ ਭਰਿਆ ਵੀ ਜੇ ਇਹ ਸੀਲਿੰਗ ਐਕਟ ਤੋਂ ਉੱਪਰਲੀ ਜ਼ਮੀਨ ਦੀ ਵੰਡ ਸ਼ੁਰੂ ਹੁੰਦੀ ਆ ਤਾਂ ਅਸੀਂ ਤੁਹਾਡੇ ਨਾਲ ਆਵਾਂਗੇ।
ਹੂੰ ਹੂੰ ਹੂੰ
ਅਸਲੀਅਤ ਦੇ ਵਿੱਚ ਪਿੰਡਾਂ ਦੇ ਉਹ ਚੌਧਰੀ ਇਸ ਗੱਲ ਦਾ ਫਰਕ ਪਾ ਕੇ ਰੱਖਣਾ ਚਾਹੁੰਦੇ ਨੇ। ਔਰ ਕਿਤੇ ਨਾ ਕਿਤੇ ਦੂਜਾ ਫੈਕਟਰ ਇਹ ਵੀ ਹੁੰਦਾ ਵੀ ਜਿਵੇਂ ਗਾਣਿਆਂ 'ਚ ਜਿਵੇਂ ਜੱਟ ਨੂੰ ਪ੍ਰਚਾਰਿਆ ਗਿਆ ਵੀ ਚਿੱਟਾ ਕੁੜਤਾ ਪਜਾਮਾ, ਥੱਲੇ ਵੱਡੀ ਗੱਡੀ, ਰਫਲ।
ਹੂੰ ਹੂੰ
ਹੁਣ ਜਿਹੜਾ ਵਿਚਾਰਾ ਛੋਟਾ ਕਿਸਾਨ ਆ, ਜਿਹੜਾ ਕਰਜ਼ੇ ਦੀ ਮਾਰ ਹੇਠ ਆ, ਨਾ ਉਹਨੂੰ ਚਿੱਟਾ ਕੁੜਤਾ ਪਜਾਮਾ ਸੁੱਝਦਾ, ਨਾ ਰਫਲ ਸੁੱਝਦੀ ਆ।
ਹੂੰ ਹੂੰ
ਫਿਰ ਉਹਦਾ ਮੌਕਾ ਹੁੰਦਾ ਉਹ ਵੀ ਕਿਵੇਂ ਦਿਖਾਵੇ ਵੀ ਮੈਂ ਜੱਟ ਆ।
ਹੂੰ ਹੂੰ
ਫਿਰ ਉਹ ਇਹੋ ਜਿਹੇ ਟਾਈਮ ਦੇ ਉੱਤੇ ਜਦੋਂ ਕਿਤੇ ਇਹੋ ਜਿਹੀ ਸਿਚੁਏਸ਼ਨ ਬਣਦੀ ਆ ਤਾਂ ਉਹਨੂੰ ਸ਼ਿਸ਼ਕਾਰ ਕੇ ਭੇਜਦੇ ਨੇ ਵੀ ਹੁਣ ਤੂੰ ਵੀ ਦੱਸ ਦੇ।
ਹੂੰ ਤੂੰ ਚੱਲ ਵੀ ਤੂੰ ਵੀ ਜੱਟ ਆ, ਮੈਂ ਵੀ ਜੱਟ ਹਾਂ।
ਫਿਰ ਉਹਨੂੰ ਲੱਗਦਾ ਵੀ ਮੈਂ ਵੀ ਦੱਸਦਾ ਵੀ ਮੈਂ ਵੀ ਜੱਟ ਆ। ਇਸ ਕਰਕੇ ਬਹੁਤ ਸਾਰੇ ਸਵਾਲ ਉਠਾਉਂਦੇ ਨੇ ਵੀ ਜਿਹੜੀ ਛੋਟੀ ਕਿਸਾਨੀ ਆ ਉਹੀ ਮੂਹਰੇ ਲੜਨ ਆ ਜਾਂਦੀ ਆ। ਅਸਲ 'ਚ ਉਹਦੀ ਸਮੱਸਿਆ ਹੁੰਦੀ ਆ, ਜਦੋਂ ਅਸੀਂ ਉਹਨੂੰ ਇਹ ਗੱਲ ਉਹਦੇ ਖਾਨੇ ਪਾਉਣ 'ਚ ਤਿਆਰ ਹੋ ਗਏ, ਇਹ ਸਮਝਾ ਗਏ ਵੀ ਭਾਈ ਸਾਡੀ ਲੁੱਟ ਦੋਨਾਂ ਦੀ ਉਹ ਉੱਪਰ ਵਾਲਾ ਕਰ ਰਿਹਾ, ਤਾਂ ਉਹ ਲੋਕ ਸਾਡੇ ਨਾਲ ਹੋਣਗੇ।
ਹੂੰ ਹੂੰ ਹੂੰ
ਔਰ ਆਹ ਸੀਲਿੰਗ ਐਕਟ ਦੇ ਮਾਮਲੇ ਦੇ ਉੱਤੇ ਬਹੁਤ ਸਾਰੇ ਪਿੰਡਾਂ 'ਚ ਇਹ ਉਹੀ ਜ਼ਿਮੀਂਦਾਰਾਂ ਨੇ ਸਾਨੂੰ ਹਾਮੀ ਭਰੀ ਆ।
ਹੂੰ ਹੂੰ ਅੱਛਾ, ਜਿਵੇਂ ਆਪਾਂ ਦੇਖਦੇ ਹਾਂ ਕਿ ਰਾਜਨੀਤਿਕ ਅਧਿਕਾਰ ਤਾਂ ਮੈਨੂੰ ਲੱਗਦਾ ਪੰਜਾਬ 'ਚ ਕਾਫੀ ਹੱਦ ਤੱਕ ਜਿਹੜਾ ਦਲਿਤਾਂ ਨੂੰ ਮਿਲਿਆ ਹੋਇਆ vote ਪਾਉਣ ਦਾ ਅਧਿਕਾਰ ਆਪਣੇ ਹਿਸਾਬ ਨਾਲ, ਜਿਵੇਂ ਤੁਸੀਂ ਵੀ ਕਿਹਾ ਵੀ ਉਹ ਪਾਉਣ ਲੱਗੇ ਆ, ਆਰਥਿਕ ਤੌਰ ਤੇ ਵੀ ਥੋੜ੍ਹਾ ਜਿਹਾ ਪਹਿਲਾਂ ਨਾਲੋਂ ਫਰਕ ਪੈਣਾ ਸ਼ੁਰੂ ਹੋਇਆ, ਪੜ੍ਹੇ ਲਿਖੇ ਉਸ ਕਿਸਮ ਦੇ ਹੈਗੇ ਆ। ਪਰ ਆਰਗੇਨਾਈਜ਼ ਹੋਣ ਦੇ ਮਸਲੇ 'ਚ ਜਿਵੇਂ ਤੁਹਾਡਾ ਤਜਰਬਾ ਹੈਗਾ ਵੱਡਾ, ਕੀ ਅਪੀਲ ਕਰੋਗੇ ਤੁਸੀਂ ਜਿਹੜੇ ਜਿਹੜੇ ਨੌਜਵਾਨ ਨੇ, ਕਿਉਂਕਿ ਬਾਬਾ ਸਾਹਿਬ ਨੇ ਵੀ ਕਿਹਾ ਪੜ੍ਹੋ ਜੁੜੋ ਸੰਘਰਸ਼ ਕਰੋ ਦਾ ਨਾਅਰਾ ਉਹਨਾਂ ਨੇ ਦਿੱਤਾ। ਪਰ ਇੱਕ ਗੱਲ ਮੈਂ ਤੁਹਾਨੂੰ ਇਹ ਹੋਰ ਜ਼ਰੂਰ ਲਾਜ਼ਮੀ ਤੌਰ ਤੇ ਕਰਨਾ ਚਾਹੁੰਦਾ ਕਿ ਜਿਹੜਾ ਰਮਦਾਸੀਆ ਜਿਹੜੀ ਬਰਾਦਰੀ ਇਹਨਾਂ ਚੋਂ Sc ਭਾਈਚਾਰੇ ਚੋਂ ਹੈਗੀ ਹੈ, ਉਹ ਥੋੜ੍ਹੀ ਜਿਹੀ ਮੇਰੇ ਖਿਆਲ 'ਚ ਰਿਜ਼ਰਵੇਸ਼ਨ ਵਾਲੇ ਮਸਲੇ 'ਚ ਜਾਂ ਥੋੜ੍ਹਾ ਜਿਹਾ ਹੈਗਾ ਜ਼ਮੀਨਾਂ ਵਾਲੇ ਮਸਲੇ 'ਚ ਵੀ ਪੈ ਜਾਂਦੀ ਹੈ। ਪਰ ਕਿਤੇ ਨਾ ਕਿਤੇ ਜਿਹੜੇ ਜਿਹੜੇ ਬਾਲਮੀਕੀ ਭਾਈਚਾਰਾ ਜਾਂ ਮਜ਼੍ਹਬੀ ਸਿੱਖ ਭਾਈਚਾਰਾ ਉਹ ਬਹੁਤ ਪਿੱਛੇ ਜਿਹੜਾ ਹੈਗਾ ਉਹ ਰਹਿ ਜਾਂਦਾ। ਉਹਨਾਂ ਨੂੰ ਤੁਸੀਂ ਕੀ ਅਪੀਲ ਜਿਹੜੀ ਹੈਗੀ ਕਰੋਗੇ?
ਦੇਖੋ, ਅਸਲ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਨੇ ਇੱਕ ਗੱਲ ਕਹੀ ਸੀ ਰਾਜਨੀਤੀ ਵਾਲੇ ਮਾਮਲੇ ਤੇ।
ਹੂੰ
ਉਹ ਕਹਿੰਦੇ ਜਦੋਂ ਤੱਕ ਆਰਥਿਕ ਤੇ ਸਮਾਜਿਕ ਬਰਾਬਰੀ ਨਹੀਂ ਹੈ, ਤੁਸੀਂ ਲੱਖ ਵੋਟਾਂ ਪਾ ਲਓ, ਜੋ ਮਰਜ਼ੀ ਕਰ ਲਓ, ਤੁਸੀਂ ਸੱਤਾ ਦੇ ਕਾਬਜ ਨਹੀਂ ਹੋ ਸਕਦੇ।
ਹੂੰ ਜੀ।
ਚਾਹੇ ਇਸ ਗੱਲ ਨੂੰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ
ਹੂੰ
ਇਸ ਗੱਲ ਨੂੰ ਅੱਗੇ ਵਧਾਇਆ। ਬਾਬਾ ਸਾਹਿਬ ਅੰਬੇਦਕਰ ਕਹਿੰਦੇ ਸੀ ਤੁਸੀਂ ਵੀ ਮੈਂ ਜਾਤ ਪਾਤ ਨੂੰ ਖਤਮ ਕਰਨਾ ਚਾਹੁੰਦਾ, ਉਹਨਾਂ ਨੇ ਕਿਹਾ ਨਹੀਂ, ਤੁਸੀਂ ਆਪਣੀ ਜਾਤ ਤੇ ਮਾਣ ਕਰੋ।
ਹੂੰ
ਇਸ ਆਧਾਰ ਨੂੰ ਬਣਾ ਕੇ ਉਹਨਾਂ ਨੇ ਜਿਹੜੀ ਆ ਉਹ ਲੋਕਾਂ 'ਚ ਕੰਮ ਕੀਤਾ, ਦਲਿਤਾਂ ਦੇ ਵਿੱਚ ਕੰਮ ਕੀਤਾ ਤੇ ਉਹਨਾਂ ਨੂੰ ਖੜੇ ਕੀਤਾ।
ਹੂੰ
ਉਹਦੇ 'ਚ ਕਿਤੇ ਨਾ ਕਿਤੇ ਇੱਕ ਗੜਬੜੀ ਜਦੋਂ ਉਹਨਾਂ ਬਾਰੇ ਪੜ੍ਹਦੇ ਆ ਉਹ ਆਉਂਦੀ ਆ ਵੀ ਉਹਨਾਂ ਨੇ ਵੀ ਇੱਕ ਨਾਅਰਾ ਦਿੱਤਾ ਵੀ ਜਿਨਕੀ ਜਿਤਨੀ ਸੰਖਿਆ ਭਾਰੀ ਉਸਕੀ ਉਤਨੀ ਹਿੱਸੇਦਾਰੀ।
ਹੂੰ ਹਿੱਸੇਦਾਰੀ, ਜੀ ਜੀ ਜੀ,
ਉਹ ਕਿਹਾ ਤਾਂ ਉਹਨਾਂ ਨੇ ਬਹੁਜਨ ਦੇ ਸੰਕਲਪ ਤੋਂ ਸੀ, ਪਰ ਜਿਹੜੀ ਬਹੁਜਨ ਸਮਾਜ ਪਾਰਟੀ ਮਤਲਬ ਦਲਿਤਾਂ ਦੀ ਮਾਂ ਪਾਰਟੀ ਸੀ, ਉਹਦੇ 'ਚ ਵੀ ਜਿਹੜੀ ਫਿਰ ਰਮਦਾਸੀਆ caste ਸੀ ਉਹ ਕਿਉਂਕਿ ਉਹ ਜ਼ਿਆਦਾ ਗਿਣਤੀ 'ਚ ਆ, ਉਹ ਜ਼ਿਆਦਾ ਭਾਰੂ ਰਹੀ ਤੇ ਕਿਤੇ ਨਾ ਕਿਤੇ ਉਹ ਅੱਗੇ ਵੀ ਆ, ਉਹ ਪੜ੍ਹਨ ਲਿਖਣ ਦੇ ਵਿੱਚ ਵੀ, ਇਸ ਕਰਕੇ ਦੂਜਾ ਸੈਕਸ਼ਨ ਆ ਜਿਹੜਾ ਉਹ ਕਿਤੇ ਨਾ ਕਿਤੇ ਪਿੱਛੇ ਰਿਹਾ।
ਹਵਾਲੇ ਨਾਲ ਸੀ, ਬਿਲਕੁਲ ਬਿਲਕੁਲ। ਉਹ ਜ਼ਿਆਦਾ ਲੈ ਗਈ ਮਾਈਲੇਜ। ਹੂੰ ਹੂੰ ਉਹੀ ਕਾਰਨ ਹੈ ਜਿਹੜਾ ਇਹ ਜਿਹੜੇ 12.5% ਜਿਹੜਾ ਬੂਟਾ ਬੂਟਾ ਸਿੰਘ ਵਾਲੀ ਜਿਹੜੀ ਕਿਤਾਬ ਵਾਲਾ ਜਿਹੜਾ।
ਔਰ ਹਾਂ, ਅਸਲ ਦੇ ਵਿੱਚ ਉਦੋਂ ਵੀ ਅੱਗੇ ਚੱਕਰ ਇੱਥੇ ਆ ਵੀ ਜਿਹੜੀ ਮਨੂ ਨੇ ਜਾਤ ਦੀ ਵੰਡ ਕੀਤੀ ਆ ਨਾ, ਉਹ ਐ ਪੌੜੀਦਾਰ ਕੀਤੀ ਆ ਵੀ ਚਾਹੇ ਜੇ ਤੁਸੀਂ ਕਹੋ ਵੀ ਜਿਹੜੇ ਬ੍ਰਾਹਮਣ ਨੇ ਉਹਨਾਂ ਦੇ ਵਿੱਚ ਵੀ ਕਈ ਕਾਸਟਾਂ ਨੇ, ਉਹ ਵੀ ਆਪਦੇ ਆਪ ਨੂੰ ਉਹ ਕਹਿਣਗੇ ਵੀ ਆਹ ਫਲਾਨਾ ਜੀ, ਆਹ ਫਲਾਨਾ।
ਹੂੰ ਉਹ ਬਿਲਕੁਲ ਆਰਡਰ 'ਚ ਹੈ। ਉਹ ਉਹ ਨਾ ਬਹੁਤ ਬਹੁਤ ਸਭ ਕਾ, ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਐਂ ਜਿਹੜੇ ਰਮਦਾਸੀਏ ਨੇ ਉਹਨਾਂ ਨੂੰ ਲੱਗਦਾ ਵੀ ਜਿਹੜੇ ਮਜ਼੍ਹਬੀ ਨੇ ਉਹ ਸਾਡੇ ਤੋਂ ਥੱਲੇ ਨੇ, ਮਜ਼੍ਹਬੀ ਨੂੰ ਲੱਗਦਾ ਮੇਰੇ ਤੋਂ ਵੀ ਥੱਲੇ ਹੈਗੇ।
ਇਹ ਸਾਰ ਸੂਤ ਹੈ। ਬਿਲਕੁਲ ਬਿਲਕੁਲ ਬਿਲਕੁਲ।
ਇਹ ਜਿਹੜੀ ਉਹਨੇ ਬਣਤਰ ਬਣਾਈ ਆ ਨਾ, ਇਹਨੇ ਅਸਲ ਦੇ ਵਿੱਚ ਸਭ ਤੋਂ ਖਤਰਨਾਕ ਕੰਮ ਕੀਤਾ।
ਇਹ ਬਹੁਤ ਹੂੰ
ਔਰ ਜਿਹਨੂੰ ਬਾਬਾ ਸਾਹਿਬ ਅੰਬੇਦਕਰ ਨੇ ਕਿਹਾ ਸੀ ਵੀ ਦਲਿਤ ਦੱਬੇ ਕੁਚਲੇ ਲੋਕ, ਤੇ ਅਸਲ ਦੇ ਵਿੱਚ ਉਹ ਇੱਕ ਉਹਦੇ 'ਚ ਪਰੋਣ ਦੀ ਉਹਨਾਂ ਨੇ ਸਾਰਿਆਂ ਨੂੰ ਕੋਸ਼ਿਸ਼ ਕੀਤੀ ਸੀ।
ਹੂੰ ਕੀ ਜੀ, ਬਿਲਕੁਲ, ਜਾਤ ਪਾਤ ਦਾ ਬੀਜ ਨਾਸ ਦੀ ਵੀ ਉਹਨਾਂ ਨੇ ਗੱਲ
ਹਾਂ, ਤੇ ਇਸ ਕਰਕੇ ਇਹ ਉਹ ਸਮੱਸਿਆ ਹੈਗੀ ਆ। ਪਰ ਅਸਲ ਦੇ ਵਿੱਚ ਜਦੋਂ ਤੱਕ ਆਰਥਿਕ ਸਮਾਜਿਕ ਬਰਾਬਰੀ ਨਹੀਂ ਹੈ, ਉਨੀ ਦੇਰ ਚਾਹੇ ਤੁਸੀਂ ਵੋਟਾਂ ਪਾ ਲਓ, ਜੋ ਮਰਜ਼ੀ ਕਰ ਲਓ, ਇਹ ਚੀਜ਼ ਦਾ ਹੱਲ ਆ ਜਿਹੜਾ ਉਹ ਨਹੀਂ ਹੋਣਾ।
ਹੂੰ ਨਹੀਂ, ਪਰ ਬਹੁਤ ਸਾਰੀਆਂ ਵੋਟਾਂ ਵਾਲੀਆਂ ਪਾਰਟੀਆਂ ਤਾਂ ਕਹਿੰਦੀਆਂ ਵੀ ਇਹ ਜਿਹੜੇ ਕਾਮਰੇਡ ਆ ਗਏ ਨੇ ਭਾਈ, ਇਹ ਤਾਂ ਇਹ ਸਾਡੇ ਮੁੰਡਿਆਂ ਨੂੰ ਭੜਕਾ ਕੇ ਜੀ ਇਹ ਤਾਂ ਨੌਕਰੀਆਂ ਨਹੀਂ ਕਰਨ ਦਿੰਦੇ ਹੈਗੇ, ਇਹ ਹੋਲ ਟਾਈਮਰ ਬਣਾ ਲੈਂਦੇ ਨੇ। ਬਹੁਤ ਸਾਰਾ ਮੈਂ ਜਦੋਂ ਵੀ ਦਲਿਤ ਆਗੂਆਂ ਦੇ ਨਾਲ ਖਾਸ ਤੌਰ ਤੇ ਗੱਲ ਕਰਦਾ ਤੇ ਉਹ ਕਹਿੰਦੇ ਵੀ ਇਹ ਤਾਂ ਲਾਲ ਝੰਡਾ ਫੜਾ ਦਿੰਦੇ ਨੇ ਮੁੰਡਿਆਂ ਨੂੰ ਤੇ ਉਸ ਤਰ੍ਹਾਂ ਪ੍ਰੇਰਿਤ ਨਹੀਂ ਕਰਦੇ ਜਿਵੇਂ ਕਹਿ ਲਓ ਵੀ ਰਾਵਣ ਨੇ ਕੀਤਾ। ਈਵਨ ਸਾਹਿਬ ਸ੍ਰੀ ਕਾਂਸੀ ਰਾਮ ਜੀ ਦੀ ਤੁਸੀਂ ਗੱਲ ਕਰਦੇ ਹੋ, ਇੱਕ ਲਾਸਟ ਗੱਲ ਮੈਂ ਉਹਨਾਂ ਦੀ ਕਰਨਾ ਚਾਹੁੰਦਾ।
ਦੇਖੋ ਅਸਲ ਹੂੰ ਹੂੰ
ਕਾਂਸੀ ਰਾਮ ਜੀ ਤਾਂ ਇਹ ਵੀ ਬੋਲ ਦਿੰਦੇ ਸੀ ਭਾਈ ਜਿਹੜੇ ਬ੍ਰਾਹਮਣ ਨੇ ਜਾਂ ਜਿਹੜੇ ਭਾਈ ਸੋ ਕਾਲਡ ਉੱਚ ਕਾਸਟਾਂ ਦੇ ਬੰਦੇ ਨੇ, ਉਹ ਭਾਈ ਮੇਰੀ ਰੈਲੀ 'ਚੋਂ ਉੱਠ ਕੇ ਚਲੇ ਜਾਓ, ਤੁਹਾਡੇ ਤੋਂ ਬਰਦਾਸ਼ਤ ਨਹੀਂ ਹੋਣਾ, ਹੁਣ ਮੈਂ ਬੋਲਣ ਲੱਗਿਆ। ਇੱਥੋਂ ਤੱਕ ਯਾਨੀ ਕਿ ਇੰਨੀ ਕੱਟੜਤਾ, ਮੈਂ ਇਹ ਸਮਝਦਾ ਕਿ ਜਿੰਨੀ ਬਹੁਜਨ ਸਮਾਜ ਪਾਰਟੀ ਨੇ ਜਾਤੀਗਤ ਕੱਟੜਤਾ ਦਲਿਤਾਂ 'ਚ ਭਰੀ ਹੈ, ਮੈਂ ਸਮਝਦਾ ਬੀਇੰਗ ਏ ਦਲਿਤ ਵੀ ਸਮਝਦਾ ਮੈਂ ਇਸ ਗੱਲ ਨੂੰ ਕਿ ਇੰਨੀ ਕੱਟੜ ਕਦੇ ਬ੍ਰਾਹਮਣ ਨਹੀਂ ਹੋਣਗੇ ਜਿੰਨੀ ਕੱਟੜਤਾ, ਜਿੰਨੀ ਨਫ਼ਰਤ ਇਹ ਕਰਦੇ ਆ ਸੋ ਕਾਲਡ ਅਪਰ। ਮੈਂ ਕਈ ਬੰਦੇ ਤਾਂ ਇੰਨੇ ਦੇਖੇ ਵੀ ਅੱਖਾਂ 'ਚ ਲਾਲ ਕਰ ਦਿੰਦੇ ਨੇ ਵੀ ਐਂ ਹੋ ਗਿਆ ਸਾਡੇ ਨਾਲ, ਇਹ ਕੀਤਾ, ਉਹ ਕੀਤਾ, ਬਟ ਜਦੋਂ ਲੜਨ ਦੀ ਵਾਰੀ ਖਾਸ ਤੌਰ ਤੇ ਆਉਂਦੀ ਹੈ ਤਾਂ ਉਹ ਕਿਤੇ ਦਿਖਾਈ ਨਹੀਂ ਦਿੰਦੇ, ਕਿ ਚਾਹੇ ਜ਼ਮੀਨ ਦਾ ਮਸਲਾ ਹੋਵੇ, ਚਾਹੇ ਹਾਂ ਵੋਟਾਂ ਵੇਲੇ ਜ਼ਰੂਰ ਆ ਜਾਂਦੇ ਆ।
ਨਹੀਂ, ਇਹ ਸੱਚ ਆ। ਅਸਲ ਦੇ ਵਿੱਚ ਜੇ ਇਹ ਬਾਬਾ ਸਾਹਿਬ ਅੰਬੇਦਕਰ ਨੇ ਰਿਜ਼ਰਵੇਸ਼ਨ ਰਾਹੀਂ ਇੱਕ ਕ੍ਰੀਮੀ ਲੇਅਰ ਪੈਦਾ ਕਰਤੀ,
ਜੀ,
ਜਿਹਨੂੰ ਬਾਬਾ ਸਾਹਿਬ ਨੇ ਉਦੋਂ ਵੀ ਕਿਹਾ ਵੀ ਮੈਨੂੰ ਮੇਰੇ ਪੜ੍ਹੇ ਲਿਖੇ ਸਮਾਜ ਦੇ ਜਿਹੜੇ ਬੰਦੇ ਨੇ ਉਹਨਾਂ ਨੇ ਧੋਖਾ ਦਿੱਤਾ।
ਧੋਖਾ ਦਿੱਤਾ, ਬਿਲਕੁਲ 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 ਬਿਲਕੁਲ।
ਹੁਣ ਉਹਨਾਂ ਨੇ ਨਾਅਰਾ ਦਿੱਤਾ ਸੀ ਪੜ੍ਹੋ ਜੁੜੋ ਸੰਘਰਸ਼ ਕਰੋ, ਤੇ ਉਹਨਾਂ ਦਾ ਨੌਜਵਾਨੀ ਨੂੰ ਸੰਦੇਸ਼ ਸੀ, ਉਹ ਕਹਿੰਦੇ ਛੋਟੀਆਂ-ਮੋਟੀਆਂ ਕਲਰਕੀਆਂ ਲੈਣ ਦੀ ਬਜਾਏ ਤੁਸੀਂ ਆਪਣੇ ਸਮਾਜ ਨੂੰ ਲਾਮਬੰਦ ਕਰੋ, ਤੁਸੀਂ ਉਹਨੂੰ ਉੱਪਰ ਚੱਕਣ ਵਾਲੀ ਕੋਸ਼ਿਸ਼ ਕਰੋ।
ਹੂੰ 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 ਹੂੰ
ਪਰ ਜਿਹੜੀ ਉਹ ਕ੍ਰੀਮੀ ਲੇਅਰ ਪੈਦਾ ਹੋ ਗਈ, ਹੁਣ ਉਹਨਾਂ ਕੋਲ ਉਹਨਾਂ ਦਾ ਇਨਕਲਾਬ ਤਾਂ ਹੋ ਗਿਆ।
ਹੂੰ ਹੂੰ
ਉਹਨਾਂ ਮਤਲਬ ਜਿਹੜਾ ਬੰਦਾ ਇੱਕ ਮੁਲਾਜ਼ਮ ਬਣ ਗਿਆ ਕਿ ਉਹਦੀ ਪੀੜ੍ਹੀ ਮੁਲਾਜ਼ਮਾਂ ਚੱਲ ਪੈਂਦੀ ਆ, ਪਥੇਰ ਵਾਲੇ ਦਾ ਤਾਂ ਚਮਤਕਾਰ ਨਾਲ ਹੀ ਨਿਕਲਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇਸ ਕਰਕੇ ਉਹਨਾਂ ਨੂੰ ਇਹ ਚੀਜ਼ ਬਰਦਾਸ਼ਤ ਨਹੀਂ ਹੁੰਦੀ, ਕਿਉਂਕਿ ਅਸੀਂ ਪਿੰਡਾਂ ਦੇ ਉਹਨਾਂ ਮਜ਼ਦੂਰਾਂ ਨੂੰ, ਉਹਨਾਂ ਲੋਕਾਂ ਨੂੰ ਲਾਮਬੰਦ ਕਰਦੇ ਹਾਂ ਤੇ ਸੰਘਰਸ਼ ਦੇ ਮੈਦਾਨ 'ਚ ਲੈ ਕੇ ਆਉਂਦੇ ਹਾਂ। ਅਸੀਂ ਬਾਬਾ ਸਾਹਿਬ ਅੰਬੇਦਕਰ ਦੇ ਉਸ ਨਾਅਰੇ ਨੂੰ ਵੀ ਪੜ੍ਹੋ ਜੁੜੋ ਸੰਘਰਸ਼ ਕਰੋ, ਉਹਨੂੰ ਕੰਪਲੀਟ ਕਰਦੇ ਹਾਂ, ਪਰ ਉਹਨਾਂ ਨੇ ਪੜ੍ਹੋ ਜੁੜੋ ਨੌਕਰੀ ਕਰੋ ਵਾਲੇ ਪਾਸੇ ਲਾ ਲਿਆ।
ਹੂੰ ਹੂੰ ਹੂੰ
ਤੇ ਇਸ ਕਰਕੇ ਅਸੀਂ ਉਹਨਾਂ ਨੂੰ ਰੜਕਾਂਗੇ ਹੀ, ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਚੱਕ ਕੇ ਸੜਕਾਂ ਤੇ ਲੈ ਆਉਂਦੇ ਹਾਂ, ਉਹਨਾਂ ਨੂੰ ਜ਼ਮੀਨਾਂ ਵਾਲੇ ਕਰਨ ਲੱਗ ਗਏ, ਤਾਂ ਜ਼ਮੀਨਾਂ ਲੈਣ ਤੋਂ ਬਾਅਦ ਉਹ ਉਹਨਾਂ ਨੂੰ ਵੀ ਸਵਾਲ ਕਰਦੇ ਨੇ।
ਹੂੰ ਹੂੰ ਉਹਨਾਂ ਦੀ ਦਲਾਲੀ ਵੀ ਖਤਮ ਹੋ ਰਹੀ ਹੈ।
ਕਿਉਂਕਿ ਅਸੀਂ ਇਹ ਦੇਖਿਆ ਵੀ ਜਦੋਂ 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 ਬਲਦ ਕਲਾਂ ਦਾ ਘੋਲ ਚੱਲਿਆ ਤਾਂ ਉਸ ਪਿੰਡ ਦੇ ਵੀ ਬਹੁਤ ਸਾਰੇ ਮੁਲਾਜ਼ਮਾਂ ਨੇ ਇਹ ਕਹਿ ਦਿੰਦੇ ਸੀ ਭਾਈ ਸਾਨੂੰ ਫੋਨ ਨਾ ਕਰੋ, ਕਿਤੇ ਫੋਨ ਟਰੇਸ ਹੁੰਦੇ ਨੇ, ਸਾਡਾ ਨਾਂ ਨਾ ਆ ਜਾਵੇ।
ਬਿਲਕੁਲ
ਮਤਲਬ ਇਸ ਤਰ੍ਹਾਂ ਦੀ ਦੂਰੀ ਬਣਾਈ ਆ। ਸਾਰੇ ਐਵੇਂ ਦੇ ਨਹੀਂ, ਬਹੁਤ ਸਾਰੇ ਜਿਹੜੇ ਸਮਝ ਰੱਖਦੇ ਨੇ, ਉਹਨਾਂ ਨੇ ਸਾਨੂੰ ਆਰਥਿਕ ਤੌਰ ਤੇ ਬਹੁਤ ਸਾਰੀ ਮਦਦ ਵੀ ਕੀਤੀ ਆ, ਪਰ ਵੱਡਾ ਸੈਕਸ਼ਨ ਆ ਜਿਹੜਾ ਉਹਨੇ ਦੂਰੀ ਬਣਾਈ ਆ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਜੇ ਸਾਨੂੰ ਵੀ ਸੜਕ ਤੇ ਬਹਿਣਾ ਪੈ ਗਿਆ, ਹੁਣ ਸਾਡਾ ਸੈੱਟ ਆ, ਫਿਰ ਸਾਨੂੰ ਜੇ ਅਸੀਂ ਪੜ੍ਹੋ ਜੁੜੋ ਸੰਘਰਸ਼ ਕਰੋ ਦਾ ਨਾਅਰਾ ਦੇਵਾਂਗੇ, ਫਿਰ ਸੰਘਰਸ਼ 'ਚ ਨਾਲ ਆਉਣਾ ਪਊ, ਤੇ ਸਾਨੂੰ ਸੰਘਰਸ਼ ਦੀ ਕੀ ਲੋੜ ਆ, ਹੁਣ ਸਾਡਾ ਸੈੱਟ ਆ।
ਜੀ, ਬਹੁਤ ਸਾਰਾ ਨਾਲ ਖੜਦੇ, ਬਿਲਕੁਲ। ਹੂੰ ਹੂੰ ਹੂੰ
ਹੁਣ ਮੈਂ ਤਾਂ ਆ ਪਿਛਲੇ ਇੱਕ ਹਫ਼ਤੇ ਤੋਂ ਇਹ ਬਾਬਾ ਸਾਹਿਬ ਦੇ ਜਨਮ ਦਿਹਾੜੇ ਦੇ ਪ੍ਰੋਗਰਾਮ ਅਟੈਂਡ ਕਰ ਰਿਹਾ, ਤੇ ਪੂਰੀ ਧੂਮ-ਧਾਮ ਨਾਲ, ਮਤਲਬ ਛੋਟੇ ਤੋਂ ਲੈ ਕੇ ਵੱਡੇ ਤੱਕ ਇਹ ਪ੍ਰੋਗਰਾਮ ਹੋ ਰਹੇ ਨੇ।
ਹੂੰ ਹੂੰ
ਤੇ ਉਹਨਾਂ ਨੇ ਆਹ ਦਿਨ ਮਨਾ ਕੇ ਕਈ ਕੇਕ ਕੱਟ ਕੇ ਇਹਨੂੰ ਇੰਜੋਏ ਕਰ ਲੈਂਦੇ ਨੇ, ਇੱਥੇ ਤੱਕ ਸੀਮਤ ਕਰਤਾ।
ਹੂੰ
ਪਰ ਜਿਹੜਾ ਉਹਨਾਂ ਦਾ ਮਿਸ਼ਨ ਸੀ ਉਹਨੂੰ ਅੱਗੇ ਲਿਜਾਣ ਵਾਲੀ ਗੱਲ ਆ, ਉਹ ਕਿਤੇ ਨਾ ਕਿਤੇ ਰੜਕਦੀ ਆ, ਤੇ ਉਹ ਉਹਨਾਂ ਦੀ ਆਰਾਮਦਾਇਕਤਾ ਦੇ ਵਿੱਚੋਂ ਰੁਕੀ ਹੋਈ ਆ, ਕਿਉਂਕਿ ਉਹਨਾਂ ਨੇ ਤਾਂ ਪੜ੍ਹੇ ਲਿਖਿਆਂ ਨੇ ਪਿੰਡਾਂ ਵਾਲਿਆਂ ਨੂੰ ਲਾਮਬੰਦ ਕਰਨਾ ਸੀ, ਤਾਂ ਅੱਗੇ ਤੋਰਨਾ ਸੀ, ਤੇ ਉਹ ਕਿਤੇ ਨਾ ਕਿਤੇ ਕਹਾਣੀ ਰੁਕੀ ਹੋਈ ਆ।
ਹੂੰ ਬਿਲਕੁਲ ਬਿਲਕੁਲ। Thank you Mukesh ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਦੋਸਤੋ, ਇਹ ਸੀ ZPC ਦੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਸੂਬਾ ਆਗੂ ਮੁਕੇਸ਼, ਜਿਨ੍ਹਾਂ ਨੇ ਲੰਮੀ ਲੜਾਈ ਪੰਜਾਬ 'ਚ ਜ਼ਮੀਨੀ ਸੰਘਰਸ਼ ਨੂੰ ਲੈ ਕੇ ਲੜੀ ਹੈ ਤੇ ਬਹੁਤ ਸਾਰੇ ਪਿੰਡਾਂ 'ਚ ਜਿਹੜੀ ਜ਼ਮੀਨਾਂ ਦਲਿਤਾਂ ਦੇ ਨਾਂ ਜਿਹੜਾ ਹੈਗੀ ਹੈ ਕਰਵਾਈਆਂ ਨੇ। ਅਜੇ ਵੀ ਲੰਮੀ ਲੜਾਈ ਜਿਹੜੀ ਹੈਗੀ ਹੋਰ ਬਹੁਤ ਸਾਰੇ ਪਿੰਡਾਂ 'ਚ ਕਰ ਰਹੇ ਨੇ। ਪਰ ਬਾਬਾ ਸਾਹਿਬ ਦੇ ਜਿਹੜੇ ਸੱਚੇ ਅਨੁਯਾਈ ਕਹਿ ਲਓ ਜਾਂ ਇੱਕ ਜਿਨ੍ਹਾਂ ਨੇ ਸਟੂਡੈਂਟ ਕਹਿ ਲਓ, ਜਿਨ੍ਹਾਂ ਨੇ ਉਹਨਾਂ ਨੂੰ ਪੜ੍ਹਿਆ, ਜਿਨ੍ਹਾਂ ਨੇ ਉਹਨਾਂ ਦੀਆਂ ਲਿਖਤਾਂ ਨੂੰ ਵਾਚਿਆ, ਉਹਨਾਂ ਦੇ ਤੱਤ ਨੂੰ ਕੱਢਿਆ, ਉਸ ਤੋਂ ਬਾਅਦ ਉਸ ਨੂੰ ਸਮਾਜ ਦੇ ਵਿੱਚ ਇੰਪਲੀਮੈਂਟ ਕਰਨ ਦਾ ਵੀ ਲਗਾਤਾਰ ਜਿਹੜੇ ਤਹੱਈਆ ਕਰ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ ਤੇ ਇਸ ਕੋਸ਼ਿਸ਼ 'ਚ ਵੱਡੇ ਪੱਧਰ ਤੇ ਇਹ ਕਾਮਯਾਬ ਵੀ ਹੋ ਰਹੇ ਨੇ। ਅਸੀਂ ਵੀ ਦੁਆ ਕਰਦੇ ਹਾਂ ਕਿ ZPC ਦਿਨ ਰਾਤ ਚੌਗਣੀ ਤਰੱਕੀ ਜਿਹੜੀ ਹੈਗੀ ਹੈ ਉਹ ਕਰੇ, ਵਧੇ ਫੁੱਲੇ, ਤਾਂ ਜੋ ਜਿਹੜੇ ਸਭ ਤੋਂ ਡਾਊਨ ਟਰੋਡਨ ਸੈਕਸ਼ਨ ਸਾਡੀ ਸੁਸਾਇਟੀ ਦਾ ਹੈ, ਉਹ ਵੀ ਤਰੱਕੀ ਵੱਲ ਨੂੰ ਵੱਧ ਸਕੇ, ਉਹ ਵੀ ਮਾਲਕੀ ਵੱਲ ਨੂੰ ਆ ਸਕੇ ਤੇ ਉਹਨਾਂ ਦੇ ਹਿੱਸੇ ਵੀ ਜਿਹੜਾ ਜ਼ਮੀਨ ਦਾ ਕੋਈ ਟੁਕੜਾ ਹੋ ਸਕੇ। ਬਹੁਤ ਬਹੁਤ ਸ਼ੁਕਰੀਆ ਦੋਸਤੋ। Thank you for watching. Thank you, thank you so much.